ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਮੱਕੀ ਦੇ ਉੱਪਰ। ਜਿਨ੍ਹਾਂ ਵੀਰ ਭਰਾਵਾਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਨੱਪ ਲਓ ਤਾਂ ਕਿ ਆਪਣੀ ਅਗਲੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਅਕਸਰ ਹੀ ਤੁਹਾਨੂੰ ਪਤਾ ਆਪਾਂ ਮੱਕੀ ਦੇ ਉੱਪਰ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਮੱਕੀ ਦੇ ਸਮੇਂ-ਸਮੇਂ ਤੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਹੜੀਆਂ ਗਲਤੀਆਂ ਨਹੀਂ ਕਰਨੀਆਂ। ਤੇ ਹੁਣ ਆਪਣੀ ਮੱਕੀ ਆ ਜਿਹੜੀ ਇਹ X ਬਾਨਵੇਂ ਆ, ਪੰਜਾਹ ਦਿਨਾਂ ਦੀ ਹੋ ਚੁੱਕੀ ਆ ਤੇ ਇਹ ਹੁਣ ਜਾਣੀ ਕਿ ਤਾਂ ਬਾਬੂ ਝੰਡੇ ਜੇ ਕੱਢਣ ਲੱਗ ਗਈ ਆ। ਐਤਕੀ ਪਿਛਲੇ ਸਾਲ ਨਾਲੋਂ ਐਤਕੀ ਦਾ ਸਾਲ ਮੱਕੀ ਦੇ ਲਈ ਬਹੁਤ ਜ਼ਿਆਦਾ ਔਖਾ, ਜਾਣੀ ਕਿ ਸਖਤ ਆ ਟਾਈਮ ਇਹ, ਕਿਉਂਕਿ ਮੱਕੀ ਆਪਦੇ ਟਾਈਮ ਤੋਂ ਝੰਡੇ ਨੇ ਕੱਢਣੇ ਆਪਦੇ ਟਾਈਮ ਤੇ, ਪਰ ਹਾਈਟ ਜਿਹੜੀ ਫੁੱਟ ਡੇਢ ਫੁੱਟ ਪਿਛਲੇ ਸਾਲ ਨਾਲੋਂ ਮੈਨੂੰ ਲੱਗਦਾ ਮੱਕੀ ਨੇ ਘੱਟ ਕੀਤੀ ਆ ਤੇ ਹੁਣ ਬਾਬੂ ਝੰਡੇ ਜਾਣੀ ਕਿ ਕੱਢਣ ਲੱਗ ਗਈ ਆ। ਤੇ ਪਰ ਮੈਂ ਜਾਣੀ ਕਿ ਹਾਈਟ ਉਸ ਹਿਸਾਬ ਨਾਲ ਠੀਕ ਆ ਆਪਣੇ, ਪਰ ਫਿਰ ਵੀ ਮੈਨੂੰ ਲੱਗਦਾ ਵੀ ਐਤਕੀ ਪਿਛਲੇ ਸਾਲ ਨਾਲੋਂ ਮੱਕੀ ਆ ਜਿਹੜੀ ਉਹ ਹਾਈਟ ਘੱਟ ਕਰੂਗੀ, ਕਿਉਂਕਿ ਇਸ ਸਾਲ ਤੁਹਾਨੂੰ ਪਤਾ ਗਰਮੀ ਕਿੰਨੀ ਪੈ ਰਹੀ ਆ, ਟੈਂਪਰੇਚਰ ਬਹੁਤ ਜ਼ਿਆਦਾ ਹਾਈ ਚੱਲ ਰਿਹਾ ਵਾ, ਜਿਹੜੀਆਂ ਸਥਿਤੀਆਂ ਮੱਕੀ ਦੇ ਅਨੁਕੂਲ ਨਹੀਂ ਆ ਉਹ। ਹੁਣ ਜਿਵੇਂ ਹੁਣ ਝੰਡੇ ਕੱਢਣ ਲੱਗ ਗਈਆਂ ਜਿਨ੍ਹਾਂ ਦੀਆਂ ਮੱਕੀਆਂ, ਤੇ ਇਹਨੂੰ ਹੁਣ ਮੱਕੀ ਨੂੰ ਕੀ ਜਿਹੜੀ ਮੇਨ ਗੱਲ ਹੈਗੀ, ਇਹਨੂੰ ਪਾਣੀ ਯਾਨੀ ਥੱਲੇ ਸਲਾਬ ਰਹਿਣੀ ਬਹੁਤ ਜ਼ਰੂਰੀ ਹੈ। ਇਹਨੂੰ ਪਾਣੀ ਤੀਜੇ ਜਾਂ ਚੌਥੇ ਦਿਨ ਮੋੜੋ, ਇਹਨੂੰ ਪਾਣੀ ਵੱਧ ਲਾਓ, ਕਿਉਂਕਿ ਜੇ ਇਹਨੂੰ ਪਾਣੀ ਦੀ ਕਮੀ ਪੈ ਗਈ ਤਾਂ ਫਿਰ ਤੁਹਾਡੀ ਮੱਕੀ ਦੇ ਵਿੱਚ ਜਿਹੜੀ ਛੱਲੀ ਲੱਗਣੀ ਉਹਨੂੰ ਦਾਣਾ ਨਹੀਂ ਪੈਣਾ ਤੇ ਉਹਦੇ ਕਾਰਨ ਕਾਫੀ ਨੁਕਸਾਨ ਹੋਊਗਾ ਆਪਣਾ। ਤੇ ਕਿਉਂਕਿ ਇੰਨੇ ਟੈਂਪਰੇਚਰ ਦੇ ਵਿੱਚ ਛੱਲੀ ਨੂੰ ਦਾਣਾ ਪੈਣਾ ਬਹੁਤ ਯਾਨੀ ਕਿ ਔਖਾ ਹੁੰਦਾ, ਛੱਲੀਆਂ ਜਦੋਂ ਕਹਿੰਦੇ ਨੇ ਬੋੜੀਆਂ ਰਹਿ ਜਾਂਦੀਆਂ ਨੇ ਤਾਂ ਉਹ ਚੱਕਰ ਬਣ ਜਾਂਦਾ ਵਾ। ਤਾਂ ਇਹਨੂੰ ਯਾਨੀ ਕਿ ਹੁਣ ਜਿਹੜੇ ਦਾਣੇ ਆ ਉਹ ਪੈਣੇ ਨੇ। ਹੁਣ ਜਿਹੜੇ ਆ ਝੰਡੇ ਤੁਹਾਨੂੰ ਦੇਖ ਰਹੇ ਹੋਣਗੇ, ਬਾਬੂ ਝੰਡੇ ਕੱਢ ਰਹੀ ਆ, ਇਹਦਾ ਟਾਈਮ ਆ, ਇਹਨੇ ਕੱਢਣੇ ਆ। ਤੇ ਇਹ ਯਾਨੀ ਕਿ ਹੁਣ ਹਾਈਟ ਜਿਹੜੀ ਐਤਕੀ ਆ ਮੱਕੀ ਦੀ ਉਹ ਗੱਲ ਨਹੀਂ ਬਣੀਗੀ ਪਿਛਲੇ ਸਾਲ ਵਾਲੀ। ਪਿਛਲੇ ਸਾਲ ਮੌਸਮ ਬਹੁਤ ਵਧੀਆ ਸੀਗਾ, ਮੀਂਹ ਪੈਂਦੇ ਸੀ ਤਾਂ ਮੱਕੀਆਂ ਐਨ ਕਾਲੀਆਂ ਸ਼ਾਹ ਪਈਆਂ ਸੀ। ਐਤਕੀ ਮੱਕੀਆਂ ਦੀ ਭੁੱਖ ਹੀ ਨਹੀਂ ਨਿਕਲੀ। ਗੋਭ 'ਚ ਜਿੰਨਾ ਟਾਈਮ ਮੀਂਹ ਦਾ ਪਾਣੀ ਨਹੀਂ ਪੈਂਦਾ ਉਨਾ ਟਾਈਮ ਤੁਹਾਨੂੰ ਗਰੋਥ ਪਤਾ, ਕਿਉਂਕਿ ਗਰਮੀ ਦੇ ਕਾਰਨ ਆਪਣੇ ਗਰੋਥ ਕਰ ਗਈ ਮੱਕੀ ਇੰਨੀ ਨਹੀਂ, ਆਮ ਕਈਆਂ ਦੇ ਇੰਨੀ ਵੀ ਨਹੀਂ ਕੀਤੀ ਗਈ। ਸੋ ਵੈਸੇ ਖੁਸ਼ ਆ, ਪਰ ਪਿਛਲੇ ਸਾਲ ਦੇ ਮੁਕਾਬਲੇ ਹਾਈਟ ਘੱਟ ਰਹੂਗੀ, ਫਰਕ ਪਊਗਾ ਗਰਮੀ ਦੇ ਕਾਰਨ। ਤੇ ਹੁਣ ਜਿਹੜੇ ਵੀਰ ਭਰਾਵਾਂ ਦੀਆਂ ਮੱਕੀਆਂ ਸਟੇਜ ਤੇ ਪਹੁੰਚ ਗਈਆਂ, ਪੰਜਾਹ ਦਿਨਾਂ ਦੀਆਂ ਹੋ ਚੁੱਕੀਆਂ, ਪੰਤਾਲੀ ਦਿਨਾਂ ਦੀਆਂ ਹੋ ਚੁੱਕੀਆਂ ਨੇ, ਉਹ ਪਾਣੀ ਇਹਨੂੰ ਵੱਧ ਤੋਂ ਵੱਧ ਲਾਓ। ਤੀਜੇ ਜਾਂ ਚੌਥੇ ਦਿਨ ਇਹਨੂੰ ਪਾਣੀ ਮੋੜੀ ਰੱਖੋ ਤਾਂ ਜੋ ਇਹਨੂੰ ਛੱਲੀਆਂ ਪੈਣ ਤੇ ਦਾਣੇ ਜਿਹੜੇ ਪੈਣ ਛੱਲੀਆਂ ਨੂੰ, ਗੁੱਲਾਂ ਦੇ ਵਿੱਚ ਖਾਲੀ ਬੋੜੀਆਂ ਨਾ ਰਹਿਣ ਛੱਲੀਆਂ। ਤੇ ਇਹ ਗੱਲਾਂ ਧਿਆਨ ਰੱਖਣਾ ਜ਼ਰੂਰੀ ਆ। ਤੇ ਹੁਣ ਜਦੋਂ ਝੰਡੇ ਕੱਢ ਗਈ ਤਾਂ ਇਹਦੀਆਂ ਗੋਭਾਂ ਹੋ ਗਈਆਂ ਬੰਦ, ਜਦੋਂ ਹੁਣ ਆਹ ਝੰਡੇ ਕੱਢ ਕੇ ਇਹਦੀਆਂ ਗੋਭਾਂ ਬੰਦ ਹੋ ਗਈਆਂ, ਹੁਣ ਇਹਨੂੰ ਸੁੰਡੀ ਨਹੀਂ ਪੈਣੀ। ਜੇ ਤੁਹਾਨੂੰ ਲੱਗਦਾ ਕਿ ਹੁਣ ਸੁੰਡੀ ਪਊਗੀ, ਹੁਣ ਸੁੰਡੀ ਨਹੀਂ ਪੈਣੀ, ਕਿਉਂਕਿ ਤਾਂ ਤੋਂ ਗੋਭਾਂ ਹੀ ਬੰਦ ਹੋ ਗਈਆਂ, ਸੁੰਡੀ ਕਿੱਥੇ ਪੈਣੀ ਆ। ਤੇ ਇਹ 'ਤੇ ਹੁਣ ਸਪਰੇਅ ਨਾ ਕਰਿਓ, ਕੋਈ ਕਾਸੇ ਸਪਰੇਅ ਦੀ ਲੋੜ ਨਹੀਂ। ਹੁਣ ਇਹ 'ਤੇ ਪਾਣੀ 'ਤੇ ਜ਼ੋਰ ਦਿਓ, ਪਾਣੀ ਲਾਓ ਇਹਨੂੰ ਦੱਬ ਕੇ, ਤੇ ਪਾਣੀ ਨੇ ਹੀ ਹੁਣ ਕੰਮ ਖਿੱਚਣਾ ਹੈਗਾ ਵਾ, ਕਿਉਂਕਿ ਐਤਕੀ ਮੀਂਹ ਨਹੀਂ ਪਿਆ ਤਾਂ ਮੌਸਮ ਨੇ ਯਾਨੀ ਕਿ ਕਾਫੀ ਸਥਿਤੀਆਂ ਜਿਹੜੀਆਂ ਇਹਦੇ ਅਨੁਕੂਲ ਹੁੰਦੀਆਂ ਮੀਂਹ ਪੈਣ ਨਾਲ, ਉਹ ਇਹਦੇ ਵਰਖਲਾਫ ਹੀ ਹੋ ਗਈਆਂ, ਯਾਨੀ ਕਿ ਕੰਮ ਥੋੜ੍ਹਾ ਜਿਹਾ ਉਲਟ ਹੋ ਗਿਆ। ਤੇ ਇਸੇ ਕਰਕੇ ਹੁਣ ਇਹਨੂੰ ਪਾਣੀ ਵੱਧ ਤੋਂ ਵੱਧ ਲਾਓ ਤੇ ਪਾਣੀ ਨਾਲ ਹੀ ਕੰਮ ਚੱਲਣਾ ਹੈਗਾ ਇਹਦਾ। ਤੇ ਬਾਕੀ ਗੱਲਾਂ ਦਾ ਇਹੀ ਧਿਆਨ ਆ ਵੀ ਹੁਣ ਰੇਹ ਰੂਹ ਨਾ ਪਾਇਓ, ਹੁਣ ਕੰਮ ਨੇੜੇ ਹੀ ਆ ਤਕਰੀਬਨ। ਇਹ ਆਪਣੀ ਮੱਕੀ ਜਿਸ ਹਿਸਾਬ ਨਾਲ ਹੈਗਾ ਤਾਂ ਮਹੀਨੇ ਕੁ ਤੱਕ, ਯਾਨੀ ਕਿ ਦਸ ਪੰਦਰਾਂ ਬਾਰਾਂ ਜੁਲਾਈ ਤੱਕ ਇਹ ਅਚਾਰ ਪਾਉਣ ਦੇ ਲਈ ਤਿਆਰ ਹੋ ਜਾਊਗੀ ਤੇ ਇਹਦਾ ਸਾਈਲੇਜ ਪੈ ਜਾਊਗਾ। ਤੇ ਇਸ ਤੋਂ ਬਾਅਦ ਇਹ 'ਚ ਦੇਖਦੇ ਹਾਂ ਝੋਨਾ ਛੱਬੀ ਲਾਵਾਂਗੇ। ਤੇ ਯਾਨੀ ਮੱਕੀ ਇਹ ਤੋਂ ਵੀ ਆਪਾਂ ਇਹ ਤੋਂ ਸੰਤੁਸ਼ਟ ਆ, ਯਾਨੀ ਕਿ ਬੀ ਬਹੁਤ ਵਧੀਆ ਵਾ, ਗਰੋਥ ਕਰਦਾ ਪੂਰੀ ਵਧੀਆ। ਤੇ ਕੁਛ ਕੁ ਹਨੇਰੀ ਨੇ ਖਰਾਬ ਕਰਤਾ, ਇਹਦੀ ਗਰੋਥ ਰੁਕੀ ਆ, ਕਿਉਂਕਿ ਹਨੇਰੀਆਂ ਨੇ ਪੱਤੇ ਪੁੱਤੇ ਪਾੜ ਦਿੱਤੇ ਆ ਮੱਕੀ ਦੇ, ਤੇ ਉਹਦੇ ਕਾਰਨ ਵੀ ਕਾਫੀ ਨੁਕਸਾਨ ਹੋਇਆ ਵਾ ਮੱਕੀਆਂ ਦਾ। ਅੱਗੇ ਜਾ ਕੇ ਦੇਖੋ ਕੀ ਬਣਦਾ ਵਾ। ਜਾਣੀ ਹਾਲ ਦੀ ਘੜੀ ਠੀਕ ਆ, ਪਰ ਓਵਰਆਲ ਵਿਊ ਦੇਖਿਆ ਜਾਵੇ ਹਾਈਟ ਐਤਕੀ ਘੱਟ ਕੀਤੀ ਆ ਮੱਕੀਆਂ ਨੇ। ਘਬਰਾਇਓ ਨਾ ਵੀ ਸਾਡੇ ਮੱਕੀਆਂ ਨੇ ਹਾਈਟ ਘੱਟ ਕੀਤੀ ਆ, ਨੁਕਸ ਪੈ ਗਿਆ, ਯੂਰੀਆ ਹੋਰ ਸੁੱਟ ਗਏ। ਹਾਈਟ ਹੋਰ ਨਹੀਂ ਕਰਨੀ ਇਹਨਾਂ ਨੇ, ਕਿਉਂਕਿ ਹੋਰ ਹਾਈਟ ਇਸ ਲਈ ਨਹੀਂ ਕਰਨੀ ਕਿਉਂਕਿ ਇਸ ਵਾਰ ਮੀਂਹ ਨਹੀਂ ਪਿਆ ਗਾ। ਤੇ ਬਾਕੀ ਝਿਰੀ ਆਪਣੇ ਦਿੱਤੀ ਜਾ ਚੁੱਕੀ ਆ ਮੱਕੀ ਨੂੰ, ਇਹ ਲੇਬਰ ਵਾਲਾ ਕੰਮ ਨਿਬੜ ਗਿਆ ਆਪਣਾ। ਹੁਣ ਸਿੱਧੀ ਟਰਾਲੀ ਲਿਆ ਕੇ ਵਾੜਾਂਗੇ, ਥੱਬੇ ਕੱਢਣ ਦਾ ਕੋਈ ਚੱਕਰ ਨਹੀਂ, ਰਾਹ ਬਣ ਗਏ ਨੇ। ਤੇ ਬਸ ਇਹੀ ਗੱਲਾਂ ਦਾ ਧਿਆਨ ਰੱਖਿਓ ਵੀ ਹੁਣ ਸਪਰੇਅ ਤੇ ਰੇਹ ਤਾਂ ਨਾ ਹੀ ਪਾਇਓ ਜਿਨ੍ਹਾਂ ਦੀਆਂ ਮੱਕੀਆਂ ਚਾਲੀਆਂ ਦਿਨਾਂ ਤੋਂ ਉੱਤੇ ਹੋ ਚੁੱਕੀਆਂ ਨੇ, ਕਿਉਂਕਿ ਹੁਣ ਕੰਮ ਨਿਬੇੜਨਾ ਹੀ ਚਾਹੀਦਾ ਸਿਰੇ ਤੇ ਆ ਕੇ, ਬਾਅਦ ਚ ਸੁੱਕਦੀਆਂ ਨੇ ਮੱਕੀਆਂ। ਤੇ ਸਪਰੇਅ ਤੇ ਵੀ ਫਾਲਤੂ ਖਰਚਾ ਨਾ ਕਰੀਏ, ਕਿਉਂਕਿ ਯਾਰ ਖਰਚੇ ਵੱਧ ਕਰਨ ਦੀ ਬਜਾਏ ਖਰਚੇ ਘਟਾਈਏ ਆਪਾਂ ਫਜ਼ੂਲ ਦੇ। ਹੁਣ ਇਹ 'ਤੇ ਦੋ ਸਪਰੇਆਂ ਹੋਈਆਂ ਆਪਣੇ, ਤੇ ਨਹੀਂ ਕਈ ਵੀਰ ਕਹਿੰਦੇ ਅਸੀਂ ਚਾਰ ਕਰਤੀਆਂ ਜੀ, ਅਸੀਂ ਪੰਜ ਕਰਤੀਆਂ, ਸੁੰਡੀ ਨਹੀਂ ਮਰੀ। ਸੁੰਡੀ ਕਿਵੇਂ ਨਾ ਮਰੂ? ਤਰੀਕਾ ਤੁਹਾਡਾ ਸਹੀ ਹੋਣਾ ਚਾਹੀਦਾ। ਸ਼ਾਮ ਦੇ ਟਾਈਮ ਸਪਰੇਅ ਕਰੋ, ਪਾਣੀ ਥੋੜ੍ਹਾ ਜਿਹਾ ਵੱਧ ਲਾਓ, ਸਪਰੇਅ ਚੰਗੀ ਕਰੋ। ਇਹ ਤਿੰਨ ਚਾਰ ਗੱਲਾਂ ਧਿਆਨ ਰੱਖ ਲਈ ਤੇ ਮੱਕੀ ਨੂੰ ਕੁਛ ਨਹੀਂ ਹੁੰਦਾ, ਬਾਹਲਾ ਖਰਚਾ ਨਹੀਂ ਹੁੰਦਾ। ਹਾਂ, ਅਸੀਂ ਪਿਛਲੇ ਸਾਲ ਖਰਚਾ ਥੋੜ੍ਹਾ ਜਿਹਾ ਵੱਧ ਕਰ ਲਿਆ ਸੀਗਾ, ਪਰ ਐਤਕੀ ਸਾਨੂੰ ਹਿਸਾਬ ਆ ਗਿਆ ਕਿਵੇਂ ਕਿਵੇਂ ਨੱਪਣਾ ਇਹਨੂੰ। ਤੇ ਬਾਕੀ ਹੋਰ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ, ਚਾਰ ਵਾਲੇ ਟੋਏ ਬਾਰੇ ਵੀ ਗੱਲਾਂ ਕਰਾਂਗੇ ਕਿਸੇ ਦਿਨ, ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਤੇ ਇਹਦੀ ਵੀ ਤੁਹਾਨੂੰ ਹੁਣ ਤਕਰੀਬਨ ਇੱਕ ਦੋ ਦਿਨਾਂ ਬਾਅਦ ਵੀਡੀਓ ਦਿਖਾਇਆ ਕਰਾਂਗੇ ਵੀ ਕੀ ਆਂਦੀ ਆ ਮੱਕੀ। ਤੇ ਬਾਕੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਆਪਣੀ ਮੱਕੀ, ਹਾਈਟ ਕਿਵੇਂ ਆ, ਜ਼ਿਆਦੇ ਆ ਜਾਂ ਕਿਵੇਂ ਆ। ਵੈਸੇ ਤਾਂ ਠੀਕ ਆ, ਹਾਈਟ ਬਹੁਤ ਹੋ ਗਈ ਆ, ਕੱਢ ਗਈ ਆ ਟਾਈਮ ਕੰਮ ਆਪਦਾ ਮੱਕੀ। ਤੇ ਬਾਕੀ ਦੇਖੋ ਹੁਣ ਕੀ ਬਣਦਾ ਓਵਰਆਲ।
ਤੇ ਯਾਨੀ ਛੱਲੀਆਂ ਵੀ ਮੈਨੂੰ ਲੱਗਦਾ ਇਹਨੂੰ ਲੱਗਣ ਲੱਗ ਗਈਆਂ ਨੇ। ਆਹ ਬੂਟਾ ਦੇਖ ਸਕਦੇ ਹੋ, ਤਾਂ ਤੋਂ ਇਹਨੇ ਝੰਡਾ ਕੱਢ ਲਿਆ ਵਾ ਤੇ ਆਹ ਦੇਖ ਸਕਦੇ ਹੋ ਛੱਲੀ ਬਣਨ ਲੱਗ ਗਈ ਇਹਨੂੰ। ਤੇ ਯਾਨੀ ਹੁਣ ਤਾਂ ਮਨ ਖੁਸ਼ ਹੀ ਹੋਣਾ ਜਦੋਂ ਕੀਤੀ ਹੋਈ ਮਿਹਨਤ ਤੁਹਾਡੀ ਸਫਲ ਹੁੰਦੀ ਆ। ਕੋਈ ਵੀ ਕੰਮ ਕਰਦੇ ਆ ਤਾਂ ਉਹਦੇ ਵਿੱਚ ਮਿਹਨਤ ਜ਼ਰੂਰੀ ਆ। ਕਿੰਨਾ ਸਮਾਂ ਤੁਸੀਂ ਉਸ ਚੀਜ਼ ਲਈ ਦਿੰਦੇ ਹੋ ਤਾਂ ਉਹ ਚੀਜ਼ ਤੁਹਾਡੀ ਮਿਹਨਤ ਦਾ ਮੁੱਲ ਜ਼ਰੂਰ ਮੁੜਦਾ। ਤਾਂ ਵਿਦੇਸ਼ਾਂ 'ਚ ਵੀ ਆਪਾਂ ਭੱਜੇ ਜਾਂਦੇ ਹਾਂ, ਤਾਂ ਮੈਂ ਕਹਿੰਦਾ ਡੇਅਰੀ ਫਾਰਮ, ਹੁਣ ਆਪਣੀ ਇਹ ਗੱਲ ਚੱਲ ਪਈ ਪਰ ਟੌਪਿਕ ਹੋਰ ਸੀ। ਡੇਅਰੀ ਫਾਰਮ ਜਿਹੜਾ ਵੀਰ ਕਰਦਾ ਵਧੀਆ ਗਾਵਾਂ ਤੋਂ ਆਪਦਾ ਵਧੀਆ ਮੁਨਾਫਾ ਕਮਾ ਸਕਦਾ, ਬਾਹਰਲੇ ਵਿਦੇਸ਼ਾਂ ਨਾਲੋਂ ਵੀ ਵੱਧ ਕਮਾਈ ਕਰ ਸਕਦਾ। ਤੇ ਇਹ ਤੁਹਾਨੂੰ ਹੁਣ ਡੇਅਰੀ ਫਾਰਮ 'ਤੇ ਵੀਡੀਓ ਦਿਖਾਵਾਂਗੇ ਅੱਜ ਤੁਹਾਨੂੰ, ਉਹ ਵੀ ਮੈਂ ਪਾਊਂਗਾ ਦੁਪਹਿਰੋਂ। ਤੇ ਉਹਨਾਂ ਟਾਈਮ ਲਈ ਆਹ ਵੀਡੀਓ ਦੇਖਿਓ, ਉਹਨੂੰ ਸ਼ੇਅਰ ਐਂਡ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੱਬ ਕੇ, ਤੇ ਕਮੈਂਟ ਕਰਕੇ ਥੱਲੇ ਦੱਸਿਆ ਕਰੋ ਵੀ ਅਗਲੀ ਵੀਡੀਓ ਕਿਹੜੀ ਚੀਜ਼ 'ਤੇ ਬਣਾਈਏ ਜਾਂ ਮੱਕੀ ਕਿਵੇਂ ਲੱਗੀ, ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ। ਤੇ ਅਗਲੀ ਵੀਡੀਓ ਲੈ ਕੇ ਜਲਦ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।